ਇਹ ਤਸਵੀਰਾਂ ਤੇ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਨੂੰ ਵੇਖ ਕੇ ਕੋਈ ਵੀ ਅੰਦਾਜ਼ਾ ਲਗਾ ਸਕਦਾ ਹੈ ਕਿ ਜੋ ਇਸ ਫਲਾਈਟ ਦੇ ਅੰਦਰ ਬੈਠੀਆਂ ਸਵਾਰੀਆਂ ਹੋਣੀਆਂ, ਉਹਨਾਂ ਦੇ ਉੱਤੇ ਕੀ ਬੀਤੀ ਹੋਣੀ ਆ। ਉਹਨਾਂ ਨੂੰ ਤਾਂ ਆਹੀ ਲੱਗ ਰਿਹਾ ਹੋਣਾ ਕਿ ਸ਼ਾਇਦ ਉਹਨਾਂ ਦੀ ਇਹ ਆਖਰੀ ਫਲਾਈਟ ਸਾਬਿਤ ਨਾ ਹੋ ਜਾਏ। ਜੀ ਹਾਂ, ਇੰਨੀਆਂ ਜ਼ਿਆਦਾ ਪ੍ਰੋਬਲਮਸ, ਇੰਨੀਆਂ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਇਸ ਇੰਡੀਗੋ ਦੀ ਫਲਾਈਟ ਨੂੰ, ਜੋ ਕਿ ਆਈਜੀਆਈ ਇੰਟਰਨੈਸ਼ਨਲ ਏਅਰਪੋਰਟ ਤੋਂ ਉਡਾਨ ਭਰਦੀ ਹੈ ਤੇ ਇਸਨੇ ਜਾਣਾ ਸੀ ਸ਼੍ਰੀਨਗਰ, ਲੇਕਿਨ ਉਸ ਤੋਂ ਪਹਿਲਾਂ ਰਸਤੇ ਦੇ ਵਿੱਚ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇੰਨਾ ਹੀ ਨਹੀਂ, ਜੋ ਚੀਜ਼ ਹੈ ਇੱਥੇ ਨਹੀਂ ਰੁਕਦੀ। ਇੱਥੇ ਇਹ ਵੀ ਦੱਸਿਆ ਗਿਆ ਕਿ ਬਰਫ਼ ਦੇ ਏਡੇ ਵੱਡੇ ਵੱਡੇ ਗੋਲੇ ਜੋ ਹੈ ਉਹ ਫਲਾਈਟ ਦੇ ਉੱਤੇ ਵੱਜ ਰਹੇ ਸੀ ਤੇ ਐਂ ਲੱਗ ਰਿਹਾ ਸੀ ਕਿ ਫਲਾਈਟ ਐਦਾਂ ਤੜਫ ਰਹੀ ਹੈ ਜਿਵੇਂ ਕੋਈ ਬਿਨ ਪਾਣੀ ਦੀ ਮੱਛੀ ਤੜਫੜਾ ਰਹੀ ਹੁੰਦੀ ਹੈ। 227 ਜਿਹੜੇ ਪੈਸੇਂਜਰ ਹੁੰਦੇ ਨੇ, ਉਹਨਾਂ ਦੀਆਂ ਜਾਨਾਂ ਕੜਿੱਕੀ ਦੇ ਵਿੱਚ ਫਸੀਆਂ ਹੁੰਦੀਆਂ ਨੇ। ਸੋਚ ਰਹੇ ਹੁੰਦੇ ਨੇ ਕਿ ਸ਼ਾਇਦ ਹੁਣ ਅਸੀਂ ਕਦੇ ਵੀ ਇਸ ਫਲਾਈਟ ਤੋਂ ਬਾਹਰ ਨਾ ਨਿਕਲ ਸਕੀਏ, ਸ਼ਾਇਦ ਇਹ ਸਾਡੀ ਲਾਸਟ ਫਲਾਈਟ ਨਾ ਹੋਵੇ। ਉੱਥੇ ਜਦੋਂ ਸੁਰੱਖਿਅਤ ਲੈਂਡਿੰਗ ਤੋਂ ਬਾਅਦ ਲੋਕਾਂ ਨੇ ਇਸ ਪਲੇਨ ਦੀ ਹਾਲਤ ਵੇਖੀ ਹੋਣੀ ਤਾਂ ਉਹਨਾਂ ਦੇ ਦਿਲ ਦੇ ਉੱਤੇ ਕੀ ਗੁਜ਼ਰੀ ਹੋਣੀ। ਦਰਅਸਲ ਫੋਟੋ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੋਂ ਸ਼੍ਰੀਨਗਰ ਦੇ ਲਈ ਰਵਾਨਾ ਹੋਈ ਇੰਡੀਗੋ ਏਅਰਲਾਈਨਸ ਦੇ ਪਲੇਨ ਦੀ ਹੈ ਤੇ ਨਾਲ ਨਾਲ ਅਸੀਂ ਜੋ ਤਸਵੀਰਾਂ ਨੇ ਉਹ ਵੀ ਸਾਂਝੀਆਂ ਕਰ ਰਹੇ ਹਾਂ। ਇਹ ਪਲੇਨ ਸ਼੍ਰੀਨਗਰ ਏਅਰਪੋਰਟ ਤੇ ਲੈਂਡਿੰਗ ਦੇ ਦੌਰਾਨ ਭਿਅੰਕਰ ਹਾਦਸੇ ਦਾ ਸ਼ਿਕਾਰ ਹੁੰਦੇ ਹੁੰਦੇ ਬਚਿਆ। ਇੰਡੀਗੋ ਏਅਰਲਾਈਨਸ ਦੀ ਫਲਾਈਟ 6C2142 ਕਰੀਬ 227 ਪੈਸੇਂਜਰਸ ਦੇ ਨਾਲ ਆਈਜੀਆਈ ਏਅਰਪੋਰਟ ਤੋਂ ਸ਼ਾਮ ਕਰੀਬ 5:13 ਮਿੰਟ ਤੇ ਰਵਾਨਾ ਹੋਈ ਸੀ। ਇਸ ਫਲਾਈਟ ਨੂੰ ਕਰੀਬ 1 ਘੰਟੇ 16 ਮਿੰਟ ਦਾ ਸਫ਼ਰ ਪੂਰਾ ਕਰਨਾ ਸੀ ਤੇ ਸ਼ਾਮ 6:30 ਵਜੇ ਸ਼੍ਰੀਨਗਰ ਏਅਰਪੋਰਟ ਤੇ ਇਸ ਨੂੰ ਲੈਂਡ ਹੋਣਾ ਸੀ। ਸ਼ੁਰੂਆਤ ਦੀ ਕਰੀਬ 1 ਘੰਟੇ ਤੱਕ ਸਭ ਕੁਝ ਨਾਰਮਲ ਰਿਹਾ, ਲੇਕਿਨ ਜਿਵੇਂ ਹੀ ਫਲਾਈਟ ਨੇ ਸ਼੍ਰੀਨਗਰ ਏਅਰਪੋਰਟ ਤੇ ਲੈਂਡਿੰਗ ਦੇ ਲਈ ਡਿਸੈਂਡ ਕਰਨਾ ਸ਼ੁਰੂ ਕੀਤਾ, ਇੱਕ ਤੋਂ ਬਾਅਦ ਇੱਕ ਨਵੀਂ ਆਫਤ ਸਾਹਮਣੇ ਆਂਦੀ ਚਲੀ ਗਈ। ਆਫਤ ਵੀ ਅਜਿਹੀ ਕਿ ਪਲੇਨ ਦੇ ਵਿੱਚ ਸਵਾਰ ਪੈਸੇਂਜਰ ਨੂੰ ਅਜਿਹਾ ਲੱਗਣ ਲੱਗਾ ਕਿ ਸ਼ਾਇਦ ਇਹ ਉਹਨਾਂ ਦੀ ਅੰਤਿਮ ਫਲਾਈਟ ਹੋਵੇਗੀ। ਇਸ ਦੌਰਾਨ ਪਲੇਨ ਦੇ ਵਿੱਚ ਸ਼ਾਇਦ ਹੀ ਕੋਈ ਅਜਿਹਾ ਹੋਵੇਗਾ ਜੋ ਆਪਣੀ ਜ਼ਿੰਦਗੀ ਨੂੰ ਬਚਾਉਣ ਦੇ ਲਈ ਰੱਬ ਅੱਗੇ ਫਰਿਆਦਾਂ ਨਾ ਕਰ ਰਿਹਾ ਹੋਵੇਗਾ। ਬੱਚੇ ਰੋ ਰਹੇ ਸੀ, ਵੱਡੇ ਵੱਡਿਆਂ ਦੀਆਂ ਜੋ ਸਾਹ ਸੀ ਅਟਕ ਚੁੱਕੇ ਸੀ। ਹਰ ਪਾਸੇ ਹਫਰਾ ਤਫਰੀ ਦਾ ਮਾਹੌਲ ਸੀ ਤੇ ਨਾਲ ਦਰਅਸਲ ਪਲੇਨ ਜਿਵੇਂ ਹੀ ਜ਼ਮੀਨ ਦੇ ਵੱਲ ਵਧ ਰਿਹਾ ਸੀ, ਸਭ ਤੋਂ ਪਹਿਲਾਂ ਉਸ ਦਾ ਸਾਹਮਣਾ ਤੂਫਾਨ ਵਰਗੀਆਂ ਹਵਾਵਾਂ ਦੇ ਨਾਲ ਹੁੰਦਾ ਹੈ। ਇਹਨਾਂ ਤੇਜ਼ ਹਵਾਵਾਂ ਦੀ ਵਜ੍ਹਾ ਕਰਕੇ ਫਲਾਈਟ ਦੀ ਹਾਲਤ ਕੁਝ ਅਜਿਹੀ ਹੋ ਜਾਂਦੀ ਹੈ ਜਿਵੇਂ ਕਿ ਬਿਨ ਪਾਣੀ ਦੇ ਮੱਛਲੀ ਤੜਫ ਰਹੀ ਹੋਵੇ। ਏਅਰ ਟਰਬੂਲੈਂਸ ਵਿੱਚ ਫਸੇ ਇਸ ਪਲੇਨ ਦੇ ਪੈਸੇਂਜਰਸ ਬੁਰੀ ਤਰ੍ਹਾਂ ਨਾਲ ਘਬਰਾ ਚੁੱਕੇ ਸੀ। ਗੱਲ ਇੱਥੇ ਖਤਮ ਨਹੀਂ ਹੁੰਦੀ। ਏਅਰ ਟਰਬੂਲੈਂਸ ਦੇ ਨਾਲ ਜੂਝਦੇ ਹੋਏ ਇਸ ਪਲੇਨ ਨੂੰ ਜਦੋਂ ਥੋੜਾ ਅੱਗੇ ਵਧਦੇ ਹੋਏ ਵੇਖਿਆ ਜਾ ਰਿਹਾ ਸੀ, ਉਦੋਂ ਹੀ ਓਲਿਆਂ ਦੀ ਬਰਸਾਤ ਹੋਣ ਲੱਗੀ। ਕਰੀਬ 800-900 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਉੱਡ ਰਹੇ ਪਲੇਨ ਦੇ ਉੱਤੇ ਜਦ ਬਰਫ਼ ਦੇ ਵੱਡੇ ਵੱਡੇ ਗੋਲੇ ਟਕਰਾ ਰਹੇ ਸੀ, ਉਦੋਂ ਪੈਸੇਂਜਰਸ ਨੂੰ ਅਜਿਹਾ ਲੱਗਿਆ ਜਿਵੇਂ ਉਹ ਏਅਰਕ੍ਰਾਫਟ ਦੀ ਦੀਵਾਰ ਚੀਰ ਕੇ ਅੰਦਰ ਹੀ ਵੜ ਜਾਣਗੇ। ਕਰੀਬ 20 ਮਿੰਟ ਤੱਕ ਦਹਿਸ਼ਤ ਦਾ ਮਾਹੌਲ ਬਣਿਆ ਰਿਹਾ।
ਹਾਲਾਂਕਿ ਇਸ ਵਿਚਕਾਰ ਕਾਕਪਿਟ ਦੇ ਅੰਦਰ ਮੌਜੂਦ ਪਾਇਲਟ ਕੈਬਿਨ ਦੇ ਹਾਲਾਤ ਤੋਂ ਸਮਝ ਰਹੇ ਸੀ, ਪਰ ਉਹਨਾਂ ਨੂੰ ਭਰੋਸਾ ਸੀ ਕਿ ਉਹ ਇਸ ਮੁਸੀਬਤ ਨੂੰ ਚੀਰ ਕੇ ਸਫਲਤਾਪੂਰਵਕ ਅੱਗੇ ਵਧਦੇ ਜਾਣਗੇ। ਜੀ ਹਾਂ, ਇਹ ਕਿਹਾ ਜਾ ਰਿਹਾ ਸੀ ਕਿ ਜੋ ਪਲੇਨ ਸੀ ਉਹ ਤਿਨਕੇ ਵਾਂਗੂ ਬਿਖਰ ਸਕਦਾ ਸੀ, ਪਰ ਕਿਤੇ ਨਾ ਕਿਤੇ ਇੱਕ ਕਰਿਸ਼ਮਾ ਹੋਇਆ ਤੇ ਸਾਰੇ ਜਿਹੜੇ ਪੈਸੇਂਜਰ ਸਨ ਉਹਨਾਂ ਦੀਆਂ ਜਾਨਾਂ ਬਚ ਗਈਆਂ। ਹਾਲਾਂਕਿ ਇਸ ਵਿਚਕਾਰ ਪਾਇਲਟਸ ਨੇ ਦੇਖਿਆ ਕਿ ਬਰਫ਼ ਦੇ ਕੁਝ ਗੋਲੇ ਪਲੇਨ ਦੀ ਨੋਜ਼ ਤੇ ਲੱਗੇ ਹੋਏ ਨੇ ਤੇ ਉਹ ਇਹਨਾਂ ਗੋਲਿਆਂ ਦੀ ਚੋਟ ਦੇ ਕਰਕੇ ਪਲੇਨ ਦੇ ਨੋਜ਼ ਦਾ ਇੱਕ ਹਿੱਸਾ ਤਿਨਕਾ ਤਿਨਕਾ ਹੋ ਕੇ ਹਵਾ ਦੇ ਵਿੱਚ ਬਿਖਰ ਚੁੱਕਿਆ ਹੈ। ਹਾਲਾਂਕਿ ਤੇਜ਼ ਬਾਰਿਸ਼, ਲਗਾਤਾਰ ਓਲਿਆਂ ਦੀ ਬਰਸਾਤ ਦੀ ਵਜ੍ਹਾ ਕਰਕੇ ਪਲੇਨ ਦੇ ਇਸ ਨੁਕਸਾਨ ਦਾ ਸਹੀ ਅੰਦਾਜ਼ਾ ਲਗਾਉਣਾ ਥੋੜਾ ਮੁਸ਼ਕਿਲ ਸੀ। ਪਾਇਲਟਸ ਨੇ ਤੁਰੰਤ ਇਸ ਬਾਬਤ ਸ਼੍ਰੀਨਗਰ ਏਅਰ ਟ੍ਰੈਫਿਕ ਕੰਟਰੋਲ ਨੂੰ ਜਾਣਕਾਰੀ ਦਿੱਤੀ। ਕਰੀਬ 20 ਮਿੰਟ ਦੀ ਜੱਦੋ-ਜਹਿਦ ਦੇ ਬਾਅਦ ਇਸ ਪਲੇਨ ਨੂੰ ਪਾਇਲਟਸ ਨੇ ਆਪਣੀ ਕਾਬਲੀਅਤ ਤੇ ਹਿੰਮਤ ਦੀ ਬਦੌਲਤ ਸੁਰੱਖਿਅਤ ਹੇਠਾਂ ਲਾ ਲਿਆ। ਇੱਥੇ ਇਹ ਵੀ ਦੱਸ ਦਈਏ, ਜਦੋਂ ਹਵਾਈ ਜਹਾਜ਼ ਹਿਚਕੋਲੇ ਖਾ ਰਿਹਾ ਸੀ, ਦਿੱਲੀ ਸ਼੍ਰੀਨਗਰ ਫਲਾਈਟ ਦੇ ਵਿੱਚ ਇੱਕ ਵੱਡੀ ਨੇਤਾ ਵੀ ਫਸੀ ਹੋਈ ਸੀ। ਜੀ ਦੱਸ ਦਈਏ ਕਿ ਇਸ ਪਲ ਨੂੰ ਯਾਦ ਕਰਦਿਆਂ ਤ੍ਰਿਣਮੂਲ ਕਾਂਗਰਸ ਦੀ ਨੇਤਾ ਸਾਗਰਿਕਾ ਘੋਸ਼ ਨੇ ਕਿਹਾ ਕਿ ਮੌਤ ਦੇ ਬਹੁਤ ਨੇੜੇ ਪਹੁੰਚਣ ਵਾਲਾ ਤਜਰਬਾ ਸੀ। ਤ੍ਰਿਣਮੂਲ ਦਾ ਪੰਜ ਮੈਂਬਰੀ ਵਫਦ ਉਸ ਉਡਾਨ ਵਿੱਚ ਸਵਾਰ ਸੀ, ਜਿਸ ਵਿੱਚ ਮੌਸਮ ਦੀ ਖਰਾਬੀ ਕਰਕੇ ਰੁਕਾਵਟ ਆਈ ਸੀ। ਜਹਾਜ਼ ਦੇ ਵਿੱਚ ਵਫਦ ਦੇ ਮੈਂਬਰ ਡੈਰਿਕ ਓਬਰਾਇਨ, ਨਦੀਮੁਲ ਹਕ, ਸਾਗਰਿਕਾ ਘੋਸ਼, ਮਾਨਸ ਭੁਈਆਂ ਤੇ ਮਮਤਾ ਠਾਕੁਰ ਮੌਜੂਦ ਸਨ। ਤੇ ਘਟਨਾ ਤੇ ਸਾਗਰਿਕਾ ਘੋਸ਼ ਨੇ ਕਿਹਾ ਕਿ ਮੌਤ ਦੇ ਬਹੁਤ ਨੇੜੇ ਪਹੁੰਚਣ ਵਾਲਾ ਅਨੁਭਵ ਸੀ, ਮੈਨੂੰ ਲੱਗਾ ਮੇਰੀ ਜ਼ਿੰਦਗੀ ਖਤਮ ਹੋਣ ਵਾਲੀ ਹੈ, ਲੋਕ ਚੀਕਾਂ ਮਾਰ ਰਹੇ ਸੀ, ਅਰਦਾਸਾਂ ਕਰ ਰਹੇ ਸੀ। ਤੇ ਨਾਲ ਹੀ ਕਿਹਾ ਕਿ ਉਸ ਪਾਇਲਟ ਨੂੰ ਸਲਾਮ ਜਿਸ ਨੇ ਸਾਨੂੰ ਉਸ ਹਾਲਾਤ ਵਿੱਚੋਂ ਬਾਹਰ ਕੱਢਿਆ।